ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punnada Collection ਗੁਰਨੇ ਕਲਾਂ ਮਾਨਸਾ ਦੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਰਦੀਆਂ ਤੇ ਗਰਮੀਆਂ ਵਾਲੇ ਦੋਵਾਂ ਸਟੱਫ ਲੈ ਕੇ ਪਹੁੰਚੇ ਹਾਂ। ਸਾਰਿਆਂ ਦਾ ਡਿਜ਼ਾਈਨ ਤੇ ਰੇਟ ਆ ਜਿਹੜਾ ਅਲੱਗ-ਅਲੱਗ ਹੋਏਗਾ। ਨਾਲ-ਨਾਲ ਵੀਡੀਓ ਦੇ ਤੁਹਾਨੂੰ ਸ਼ੋਅ ਕੀਤਾ ਜਾਏਗਾ ਕਿ ਕਿਹੜੇ ਸੂਟ ਦਾ ਪ੍ਰਾਈਸ ਕੀ ਹੈ, ਸਟੱਫ ਕੀ ਹੈਗਾ, ਸਰਦੀਆਂ ਵਾਲਾ ਕਿਹੜਾ ਤੇ ਗਰਮੀਆਂ ਵਾਲਾ ਕਿਹੜਾ ਹੈਗਾ। ਸੋ ਸਾਰਿਆਂ ਤੋਂ ਪਹਿਲਾਂ ਜਿਹੜਾ ਸੂਟ ਹੈਗਾ, ਇਹ ਬਲੈਕ ਜਾਰਜੱਟ ਤੇ ਰੈਡੀ ਹੋਇਆ ਸੂਟ ਹੈ। ਇਹ ਬਹੁਤ ਫੇਮਸ ਹੋਇਆ ਡਿਜ਼ਾਈਨ ਆ ਜਿਹੜਾ ਰੈਡੀ ਕੀਤਾ ਗਿਆ ਹੈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਗਲੇ ਦਾ ਵਰਕ ਰਹੂਗਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਲੈ ਸਕਦੇ ਹੋਗੇ। ਗਲੇ ਦੇ ਵਰਕ ਦੇ ਨਾਲ ਜਿਵੇਂ ਮਾਡਲ ਦੇ ਬਣਾਇਆ ਗਿਆ ਹੈਗਾ ਸੂਟ, ਸੇਮ ਇਹ ਵਰਕ ਜਿਹੜਾ ਬਾਟਮ ਤੇ ਰਹੇਗਾ। ਤੁਸੀਂ ਮਾਡਲ ਦਾ ਜਿਹੜਾ ਸੂਟ ਆ ਉਹ ਦੇਖ ਸਕਦੇ ਹੋ ਨੇੜੇ ਤੋਂ। ਇਹ ਸੇਮ ਸੂਟ ਰੈਡੀ ਹੋਇਆਗਾ ਜਾਰਜੱਟ ਦੀ, ਪਲੇਨ ਜਾਰਜੱਟ ਦਾ ਬਹੁਤ ਹੀ ਸੌਫਟ ਸਟੱਫ ਆ। ਚੈੱਕ ਕਰ ਸਕਦੇ ਹੋ ਫੀਲ ਤੁਸੀਂ ਇਹਦੀ, ਬਹੁਤ ਸੌਫਟ ਜਿਹਾ ਸਟੱਫ ਯੂਜ਼ ਕੀਤਾ ਗਿਆ ਹੈਗਾ। ਇਸ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ 1100 ਰਹੇਗਾ ਵਿਦ ਸ਼ਿਪਿੰਗ। ਸ਼ਿਪਿੰਗ ਐਕਸਟਰਾ ਕਿਸੇ ਵੀ ਸੂਟ ਦੀ ਨਹੀਂ ਹੋਊਗੀ, ਵਿਦ ਸ਼ਿਪਿੰਗ ਹੀ ਹੋਣਗੇ ਸਾਰੇ ਪ੍ਰਾਈਸ। ਇਸ ਸੂਟ ਨੂੰ ਤੁਸੀਂ ਦੁਬਾਰਾ ਨੇੜੇ ਤੋਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਬਹੁਤ ਸੋਹਣੀ ਦਿੱਤੀ ਗਈ ਹੈ। ਨੈਕਸਟ ਸੂਟ ਹੈ ਜਿਹੜਾ ਆਪਣਾ, ਇਹ ਪਿਓਰ ਕਰੇਪ ਤੇ ਆਏਗਾ। ਇਹ ਵੀ ਮਾਡਲ ਦਾ ਹੀ ਸੂਟ ਹੈ ਜੀ, ਬਹੁਤ ਸੋਹਣਾ ਸੂਟ ਤਿਆਰ ਹੋਇਆਗਾ। ਮਸਟਰਡ ਕਲਰ ਦਾ ਸੂਟ ਹੈ ਇਹ। ਇਹ ਗਲੇ ਦਾ ਵਰਕ ਰਹਿਣ ਵਾਲਾ ਗਾ। ਗਲੇ ਦੇ ਵਰਕ ਦੇ ਨਾਲ ਇਹ ਪੈਨਲ ਜਾ ਰਹੇ ਨੇ ਤੇ ਇਹ ਘੇਰੇ ਦੇ ਫਲਾਵਰ ਨੇ। ਘੇਰਾ ਤੁਸੀਂ ਕਿੰਨਾ ਵੀ ਰੈਡੀ ਕਰ ਸਕਦੇ ਹੋ, ਤਿੰਨ ਫਲਾਵਰ ਨੇਗੇ। ਨੇੜੇ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਜਰੀ ਦਾ ਟੱਚ ਦਿੱਤਾ ਗਿਆ ਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਦਿੱਤਾ ਗਿਆ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈਗੀ ਪੈਨਲ ਤੇ ਵੀ ਤੇ ਘੇਰੇ ਤੇ ਵੀ। ਮਹਿਰੂਨ ਤੇ ਗ੍ਰੀਨ ਦਾ ਜਿਹੜਾ ਉਹ ਟੱਚ ਦਿੱਤਾ ਗਿਆ ਹੈਗਾ ਮਸਟਰਡ ਸੂਟ ਤੇ। ਜਿਹੜਾ ਬਾਹਾਂ ਦਾ ਵਰਕ ਆ ਉਹ ਥੋੜਾ ਅਲੱਗ ਡਿਜ਼ਾਈਨ ਰਹੇਗਾ। ਇਹਦਾ ਫਲਾਰ ਸੇਮ ਡਿਜ਼ਾਈਨ ਹੀ ਆ, ਜਰੀ ਨਾਲ ਟੱਚ ਦਿੱਤਾ ਗਿਆ ਹੈ, ਜਰੀ ਦਾ ਟੱਚ ਦਿੱਤਾ ਗਿਆ ਹੈਗਾ। ਬਾਹਾਂ ਦੇ ਅੱਗੇ ਵੀ ਇਹਦੀ ਪੈਨਲ ਤਕਰੀਬਨ ਬਿਲਕੁਲ ਸੇਮ ਸਿੰਪਲ ਜਿਹੀ ਲਾਈਨ ਰਹੂਗੀ ਤੇ ਅੱਗੇ ਇਹਦੇ ਬਾਟਮ ਦਾ ਵਰਕ। ਇਹ ਪਿਓਰ ਕਰੇਪ ਦਾ ਸੂਟ ਹੈ ਜੀ। ਇਹ ਬਾਟਮ ਦਾ ਵਰਕ ਰਹੇਗਾ। ਬਾਟਮ ਤੁਸੀਂ ਕਿਵੇਂ ਵੀ ਰੈਡੀ ਕਰ ਸਕਦੇ ਹੋਗੇ। ਇਦਾਂ ਬੈਕ ਸਾਈਡ ਤੇ ਬਾਟਮ ਦਾ ਵਰਕ ਰੈਡੀ ਕੀਤਾ ਗਿਆ ਹੈਗਾ। ਇਹ ਸੂਟ ਦਾ ਪ੍ਰਾਈਸ ਆ ਜਿਹੜਾ 1450 ਰਹੇਗਾ ਜੀ। 1450 ਇਹ ਸੂਟ ਦਾ ਪ੍ਰਾਈਸ ਆ। ਤੁਸੀਂ ਦੂਰ ਤੋਂ ਦੇਖ ਸਕਦੇ ਹੋਗੇ। ਵਿਦਆਊਟ ਦੁਪੱਟਾ। ਬਹੁਤ ਸੋਹਣਾ ਮਸਟਰਡ ਕਲਰ ਦਾ ਸੂਟ ਹੈ ਇਹ।
ਦੁਬਾਰਾ ਗਲਾ ਚੈੱਕ ਕਰਵਾਵਾਂ ਨੇੜੇ ਤੋਂ ਮਾੜਾ ਜਿਹਾ। ਗਲੇ ਦਾ ਵਰਕ ਹੈ, ਪੈਨਲ ਨੇ, ਘੇਰੇ ਦਾ ਵਰਕ ਆ, ਬਾਹਾਂ ਦਾ ਵਰਕ ਆ ਤੇ ਬਾਟਮ ਵਰਕ ਹੈ ਜੀ। 1450, ਪਿਓਰ ਕਰੇਪ ਦਾ ਮਸਟਰਡ ਕਲਰ ਦਾ ਸੂਟ ਹੈ ਜੀ। ਅਗਲਾ ਸੂਟ ਹੈ ਜਿਹੜਾ, ਇਹ ਕਾਟਨ ਦਾ ਸੂਟ ਰਹੇਗਾ। ਸ਼ਿੰਦੀ ਦਾ ਵਰਕ ਕੀਤਾ ਗਿਆ ਹੈਗਾ। ਪਿਸਤਾ ਕਲਰ ਦਾ ਸੂਟ ਹੈ ਜੀ ਇਹ। ਇਹਦੇ ਨਾਲ ਘੇਰੇ ਦਾ ਵਰਕ ਆ, ਘੇਰੇ ਦੇ ਨਾਲ ਸਾਰੀ ਜਿਹੜੀ ਸ਼ਰਟ ਆ ਉਹਦੇ ਫਰੰਟ ਦੇ ਵਿੱਚ ਬੂਟੀਆਂ ਨੇਗੀਆਂ ਤੇ ਨਾਲ ਇਹਦੇ ਬਾਜੂ ਦਾ ਵਰਕ। ਫਿਨਿਸ਼ਿੰਗ ਬਹੁਤ ਸੋਹਣੀ ਦਿੱਤੀ ਹੋਈ ਆ ਬਾਜੂ ਤੇ ਵੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ। ਇਦਾਂ ਦਾ ਪਿੰਕ ਕਲਰ ਦਾ ਦੁਪੱਟਾ ਰੈਡੀ ਹੋ ਸਕਦਾ ਸੂਟ ਦੇ ਨਾਲ, ਜਿਵੇਂ ਚਾਕਾਂ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਜਾ ਸਕਦੀ ਹੈਗੀ। ਘੇਰਾ ਤੁਸੀਂ 20 ਤੋਂ 22 ਕਿੰਨਾ ਵੀ ਰੈਡੀ ਕਰ ਸਕਦੇ ਹੋ ਇਸ ਸੂਟ ਦਾ। ਇਸ ਸੂਟ ਦਾ ਪ੍ਰਾਈਸ ਆ ਜਿਹੜਾ ਰਹੂਗਾ ਜੀ 1200 ਰੁਪਇਆ। ਕਾਟਨ ਦਾ ਸੂਟ ਰਹੂਗਾ, ਪ੍ਰਾਈਸ ਰਹੂਗਾ 1200 ਰੁਪਇਆ। ਅਗਲਾ ਜਿਹੜਾ ਸੂਟ ਆ, ਇਹ ਵਿਦ ਦੁਪੱਟਾ ਰੈਡੀ ਹੋਇਆਗਾ। ਇਹਦਾ ਬਾਟਮ ਰਹੇਗੀ। ਪਹਿਲਾਂ ਤੁਹਾਨੂੰ ਸ਼ਰਟ ਚੈੱਕ ਕਰਵਾਉਂਦੇ ਆ ਸਾਰੇ। ਇਹ ਸ਼ਰਟ ਹੈ ਜੀ, ਗਲੇ ਦਾ ਵਰਕ ਰਹੇਗਾ, ਘੇਰੇ ਦਾ ਵਰਕ ਰਹੇਗਾ। ਘੇਰਾ ਬਹੁਤ ਸੋਹਣਾ ਹੈਵੀ ਘੇਰਾ ਬਣਾਇਆ ਗਿਆ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਮੋਰਨੀਆਂ ਦਿੱਤੀਆਂ ਹੋਈਆਂ ਨੇ ਵਿੱਚ ਚਿੜੀਆਂ ਜਿਹੀਆਂ। ਇਹ ਗਲੇ ਦਾ ਵਰਕ, ਘੇਰੇ ਦਾ ਵਰਕ ਤੇ ਇਹਦੀ ਇਸ ਸਾਈਡ ਤੇ ਬਾਹਾਂ ਦਾ ਵਰਕ ਹੋਏਗਾ। ਬਾਹਾਂ ਦਾ ਵਰਕ ਤੇ ਬਾਟਮ ਦਾ ਵਰਕ ਜਿਹੜਾ ਉਹ ਸੇਮ ਹੋਏਗਾ। ਲਾਈਟ ਜਿਹਾ ਵਰਕ ਆ। ਇਹ ਤੁਹਾਨੂੰ ਅਸੀਂ ਮਾਡਲ ਦਾ ਜਿਹੜਾ ਸੂਟ ਆ ਉਹ ਜ਼ਰੂਰ ਚੈੱਕ ਕਰਵਾਉਂਦੇ ਆ। ਸੇਮ ਸੂਟ ਰੈਡੀ ਕੀਤਾ ਗਿਆ ਹੈਗਾ। ਇਹ ਵਾਲਾ ਸੂਟ ਹੈ ਜੀ। ਇਹਦੇ ਨਾਲ ਇਹ ਦੁਪੱਟਾ ਸੂਟ ਆ ਜਿਹੜਾ ਰੈਡੀ ਕੀਤਾ ਗਿਆ ਹੈਗਾ। ਵਿਦਆਊਟ ਦੁਪੱਟਾ ਇਸ ਸੂਟ ਦਾ ਪ੍ਰਾਈਸ ਆ ਜਿਹੜਾ 1100 ਰੁਪਏ ਰਹੇਗਾ। ਕਾਟਨ ਦਾ ਸੂਟ ਵਿਦ ਦੁਪੱਟਾ, ਟਾਈ ਡਾਈ ਦੁਪੱਟਾ, ਜੇ ਸੇਮ ਹਾਫ ਪਿਓਰ ਦਾ ਦੁਪੱਟਾ ਯੂਜ਼ ਕੀਤਾ ਗਿਆ ਤਾਂ ਇਸ ਸੂਟ ਦਾ ਪ੍ਰਾਈਸ ਆ ਜਿਹੜਾ ਉਹ 1500 ਰੁਪਏ ਰਹੇਗਾ। ਅਗਲਾ ਸੂਟ ਆ ਜਿਹੜਾ, ਇਹ ਚੈੱਕ ਕਾਟਨ ਤੇ ਆ। ਇਹ ਸ਼ਰਟ ਹੈ, ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਰਹੇਗਾ। ਜਿਹੜਾ ਸਟੱਫ ਆ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਵੀ ਕਾਟਨ ਦਾ ਸਟੱਫ ਆ ਚੈੱਕ ਵਾਲਾ। ਸੇਮ ਹੀ ਬਾਟਮ ਦਾ ਸਟੱਫ ਰਹੇਗਾ ਚੈੱਕ ਵਾਲਾ।
ਬਾਟਮ ਦੇ ਉੱਪਰ ਤੁਸੀਂ ਲਾਈਨਿੰਗ ਯੂਜ਼ ਕਰ ਸਕਦੇ ਹੋਗੇ। ਇਸ ਬਾਟਮ ਦਾ ਵਰਕ ਰਹੇਗਾ, ਇਹ ਸ਼ਰਟ ਦਾ ਵਰਕ ਰਹੇਗਾ। ਐਵੇਂ ਹੀ ਸੇਮ ਇਹ ਸ਼ਰਟ ਦਾ ਵਰਕ ਆ ਫਰੰਟ ਦਾ। ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ, ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈ। ਤੇ ਐਵੇਂ ਹੀ ਇਹਦੇ ਬਾਹਾਂ ਦਾ ਵਰਕ, ਇਹ ਬਾਹਾਂ ਦਾ ਵਰਕ ਰਹੇਗਾ। ਇਹ ਇਹਦੇ ਨਾਲ ਬਾਟਮ ਰੈਡੀ ਹੋਏਗੀ। ਇਹ ਬਾਟਮ ਰੈਡੀ ਹੋਏਗੀ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 1200 ਰੁਪਏ। ਅਗਲੇ ਸੂਟ ਹੈ ਜਿਹੜੇ ਛਿੰਦੀ ਦਾ ਵਰਕ ਆ, ਪੈਨਲ ਵਰਕ ਤੇ ਚੈੱਕ ਰੈਡੀ ਕੀਤੇ ਗਏ ਆ। ਤੁਸੀਂ ਨੇੜੇ ਤੋਂ ਚੈੱਕ ਕਰੋ, ਨਾਲ ਗਲੇ ਦਾ ਵਰਕ ਹੈ। ਗਲੇ ਦੇ ਵਰਕ ਦੇ ਨਾਲ ਦੋਵੇਂ ਪੈਨਲ ਵਰਕ ਨੇ। ਪੈਨਲ ਦੇ ਨਾਲ ਸਾਰੇ ਫਰੰਟ ਦੇ ਵਿੱਚ ਨਿੱਕੀ ਨਿੱਕੀ ਬੂਟੀ ਦਿੱਤੀ ਗਈ ਹੈ ਛਿੰਦੀ ਦੀ। ਇਹ ਗਾਜਰੀ ਦੇ ਕਲਰ ਦਾ ਸੂਟ ਹੈ, ਫਿਰੋਜ਼ੀ ਦਾ ਟੱਚ ਦਿੱਤਾ ਗਿਆ ਇਹਦੇ ਨਾਲ। ਫਿਰੋਜ਼ੀ ਕਲਰ ਦਾ tie dye yellow colour touch ਕਰਕੇ ਦੁਪੱਟਾ ਰੈਡੀ ਹੋ ਸਕਦਾ ਹੈ। ਲੰਬਾਈ ਤੁਸੀਂ ਕਿੰਨੀ ਵੀ ਰੱਖ ਸਕਦੇ ਹੋ ਇਹਦੀ, 44 ਇੰਚ ਤੱਕ ਜਿਹੜੀ ਲੰਬਾਈ ਹੈ ਉਹ ਰੈਡੀ ਹੁੰਦੀ ਹੈ ਇਸ ਸੂਟ ਦੀ। ਤੇ ਇਹ ਇਹਦੇ ਬਾਹਾਂ ਦਾ ਵਰਕ ਰਹੇਗਾ। ਵਿਦਆਊਟ ਬਾਟਮ ਹੋਏਗੀ ਇਹ ਸੂਟ। ਪੈਨਲ ਵਰਕ ਸ਼ਰਟ ਦਾ ਫਰੰਟ ਤੇ ਬਾਹਾਂ ਦਾ ਵਰਕ ਹੋਏਗਾ। ਇਹ ਸੂਟ ਦਾ ਪ੍ਰਾਈਸ ਹੈ ਜਿਹੜਾ 1100 ਰੁਪਏ ਹੋਏਗਾ। ਤੇ ਅੱਗੇ ਆਪਾਂ ਸੇਮ ਸੂਟ ਰੈਡੀ ਕੀਤਾ, ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ। ਲਾਈਟ ਗ੍ਰੇ ਕਲਰ ਦਾ ਸੂਟ ਆ, ਪਰਪਲ ਦਾ ਟੱਚ ਦਿੱਤਾ ਗਿਆ ਇਹਦੇ ਵਿੱਚ। ਗਲੇ ਤੇ ਵਰਕ ਆ, ਪੈਨਲ ਵਰਕ ਨੇ। ਸੇਮ ਉਦਾਂ ਹੀ ਬਾਜੂ ਦਾ ਵਰਕ ਰਹੇਗਾ। ਕਾਟਨ ਦਾ ਸੂਟ ਹੈ ਇਹ। ਇਹਦੇ ਨਾਲ ਡਿਮਾਂਡ ਦੇ ਉੱਪਰ ਕਾਟਨ ਦਾ, ਮੱਲ ਕਾਟਨ ਦਾ ਦੁਪੱਟਾ ਰੈਡੀ ਹੋਇਆਗਾ। ਲੇਸ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਟਾਈ ਡਾਈ ਦਾ ਦੁਪੱਟਾ ਇਹ। ਵਿਦਆਊਟ ਲੇਸ ਜੇ ਤੁਸੀਂ ਦੁਪੱਟਾ ਰੈਡੀ ਕਰਾਉਣਾ ਟਾਈ ਡਾਈ ਦਾ, ਤਾਂ ਇਸ ਸੂਟ ਦਾ ਪ੍ਰਾਈਸ ਹੈ ਜਿਹੜਾ 1500 ਰੁਪਏ ਰਹੇਗਾ। ਲੇਸ ਦੇ ਚਾਰਜ ਤੁਸੀਂ ਦਿੱਤੇ ਗਏ ਕੰਟੈਕਟ ਨੰਬਰ ਤੇ ਮੈਸੇਜ ਕਰਕੇ ਡੀਐਮ ਕਰ ਸਕਦੇ ਹੋ, ਕਲੀਅਰ ਕਰ ਸਕਦੇ ਹੋ ਕਿ ਲੇਸ ਦੇ ਚਾਰਜਸ ਕੀ ਹੈ, ਫਿਨਿਸ਼ਿੰਗ ਕੀ ਹੈ।